ਕੌਡੀ, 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 ਕੌਡੀ।
ਸ਼ਾਜੀ ਵੀ ਮੇਰੇ ਨਾਲ ਹੈ। ਪਿਛਲੇ ਦਿਨੀਂ ਇੱਕ ਵਿਵਾਦ ਹੋਇਆ, ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਜੀ ਦੀ ਤੇ ਸ਼ੀਲੂ ਦੀ, ਕਮਾਲਪੁਰੇ ਦੇ ਕਬੱਡੀ ਕੱਪ ਦੀ। ਦੇਖੋ, ਕਬੱਡੀ ਹੈ, 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ। ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ, ਪਰ ਸ਼ਾਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ, ਕਹਿੰਦਾ ਬਾਈ ਮੈਥੋਂ ਗਲਤੀ ਹੋ ਗਈ, ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ। ਪਰ ਇਹ ਬੰਦੇ ਨੇ ਰਿਅਲਾਈਜ਼ ਕੀਤਾ ਹੈ, ਇਹਨੂੰ ਬੜਾ ਅਫਸੋਸ ਹੈ, ਇਹਨੇ ਗਰਾਊਂਡ ਦੇ ਵਿੱਚ ਵੀ ਮਾਫੀ ਮੰਗ ਲਈ ਸੀ। ਤੇ ਮੈਂ ਸਾਰੇ ਸਤਿਕਾਰਤ ਵੀਰਾਂ ਨੂੰ ਬੇਨਤੀ ਕਰਦਾ ਵੀ ਕਬੱਡੀ ਦੀ ਗੱਲ ਆ, ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰ ਦਿਆ ਕਰੋ। ਕਈ ਵਾਰੀ ਕੀ ਹੁੰਦਾ, ਆਪਾਂ ਪੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ। ਇੱਕ ਵੀਰ ਤਾਂ ਮੈਂ ਵੇਖਿਆ, ਉਹਦੀ ਵੀਡੀਓ ਵੇਖੀ, ਇਹਨਾਂ ਦਾ ਆਖੇ ਬਾਈਕਾਟ ਹੀ ਕਰਨਾ ਚਾਹੀਦਾ। ਕਿਉਂ ਜੀ? ਕਬੱਡੀ ਦੇ ਵਿੱਚ ਊਂ ਨਹੀਂ ਚਪੇੜਾਂ ਵੱਜਦੀਆਂ। ਦੇਖੋ, ਦੋਨਾਂ ਨੇ ਪਿਆਰ ਸਤਿਕਾਰ ਆ ਯਾਰ, ਹਰ ਰੋਜ਼ ਖੇਡਦੇ ਆ, ਹੋ ਜਾਂਦਾ ਹੈ। ਗਰਾਊਂਡ ਦੇ ਵਿੱਚ ਹੀ ਨਿਬੜ ਗਿਆ ਸੀਗਾ। ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ, ਆਪਾਂ ਸਾਰੇ ਰਲ ਮਿਲ ਕੇ ਰਹਿਣਾ ਹੈ। ਸ਼ਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ੀਲੂ ਵੀ ਸਾਡਾ ਭਰਾ ਹੈ, ਇਹਨਾਂ ਗੱਲਾਂ ਨੂੰ ਨਿਬੇੜੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਸ਼ਾਜੀ, ਕੋਈ ਗੱਲ ਨਹੀਂ, ਦਿਲ 'ਚ ਨਹੀਂ ਰੱਖਣੀ, ਸਾਰੇ ਆਪਾਂ ਭਰਾ ਹੈ। ਸ਼ੀਲੂ ਵੀ ਆਪਣਾ ਵੀਰ ਹੈ, ਤੂੰ ਵੀ ਆਪਣਾ ਭਰਾ ਹੈ, ਆਪਾਂ ਕਬੱਡੀ ਕਰਕੇ ਸਾਰੇ ਇਕੱਠੇ ਹੈ। ਸੋ ਸਤਿਕਾਰ, ਕਬੱਡੀ ਜਿੰਦਾਬਾਦ। ਸੌਰੀ, ਤੁਹਾਡੀ ਗੱਲ ਬੜੀ ਵਧੀਆ ਚੱਲ ਰਹੀ, ਪਰ ਮੈਂ ਆਹ ਨੌਜਵਾਨ ਦੇ ਜਿਗਰੇ ਦੀ ਵੀ ਗੱਲ ਕਰਨੀ ਚਾਹੁੰਦਾ। ਪ੍ਰਦੀਪ ਤੂਫਾਨ ਢੰਡੋਲੀ ਵਾਲਾ, ਇਹਦੇ ਲਈ ਤਾੜੀਆਂ ਬਣਦੀਆਂ ਕਿ ਨਹੀਂ, ਦੱਸਿਓ ਯਾਰਾ ਮੇਰੇ ਪੰਜਾਬੀ ਵੀਰੋ। ਪ੍ਰਦੀਪ ਜਿਉਂਦਾ ਰਹੇ ਯਾਰ, ਤੂੰ ਵੀ ਜਿੱਥੋਂ ਉੱਠ ਖੜਿਆ ਨਾ ਯੋਧਿਆ, ਇਹ ਵੀ ਕਹਿੰਦੇ ਹੁੰਦੇ ਵੀ ਕੋਈ ਕੋਈ ਉੱਠਦਾ, ਐਡਾ ਦਿਲ ਮੇਰੇ ਵੀਰੋ, ਦੋਨੋਂ ਗਿੱਟੇ ਫ੍ਰੈਕਚਰ ਹੋ ਜਾਣੇ, ਬਹੁਤ ਔਖਾ ਹੋ ਜਾਂਦਾ ਹੈ ਤੁਰਨਾ। ਜਦੋਂ ਡਾਕਟਰ ਦੀ ਵੀਡੀਓ ਦੇਖਦੇ ਨਾ, ਔਰ ਇਹ ਬਹੁਤ ਔਖਾ ਹੋ ਜਾਂਦਾ ਹੈ। ਪਰ ਇਹਨਾਂ ਨੇ ਵੀ ਬਿੱਟੂ ਦਗਾਲ ਵਰਗਿਆਂ ਤੋਂ ਸਿੱਖਿਆ ਹੈ ਵੀ ਜੇ ਸੱਟਾਂ ਤੇ ਵੱਜਣਗੀਆਂ ਹੀ, ਕਬੱਡੀ ਹੈ, ਪਰ ਇਹਨਾਂ ਸੱਟਾਂ ਨੂੰ ਠੀਕ ਵੀ ਕਰਨਾ ਪੈਣਾ ਹੈ। ਜਿਉਂਦਾ ਵਸਦਾ ਰਹਿ। ਪ੍ਰਦੀਪ ਤੂਫਾਨ ਦੇ ਲਈ ਇੱਕ ਵਾਰੀ ਫੇਰ ਆਸ਼ੀਰਵਾਦ ਦੇ ਦਿਓ ਮੇਰੇ ਪੰਜਾਬ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।